ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਪਿਛਲੇ ਸਾਲ ਪੇਪਰ ਹੋਇਆ ਸੀਗਾ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਟੈਸਟ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ, ਉਹ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਐਸ ਸੀ ਆਰ ਟੀ ਵੱਲੋਂ ਪੰਜਾਬ ਵੱਲੋਂ ਲਿਆ ਗਿਆ ਸੀਗਾ, ਜਿਹੜਾ ਕਿ ਦੇਖ ਰਹੇ ਹੋ ਤੁਸੀਂ ਜਮਾਤ ਗਿਆਰ੍ਹਵੀਂ ਦਾ ਸੈੱਟ ਏ ਜਿਹੜਾ ਟੈਸਟ ਹੈ, ਤਰਕ ਰੀਜ਼ਨਿੰਗ ਅਤੇ ਵਿਸ਼ਿਆਂ ਦੀ ਯੋਗਤਾ ਦਾ ਟੈਸਟ। ਸੋ ਇਹ ਤੁਹਾਨੂੰ ਜਿਹੜਾ ਦਿਖਾਉਣਾ ਬੜਾ ਜ਼ਰੂਰੀ ਸੀਗਾ, ਕਿਉਂਕਿ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਵੀ ਪੇਪਰ ਕਿਸ ਪ੍ਰਕਾਰ ਦਾ ਆਵੇਗਾ। ਨਮੂਨੇ ਦਾ ਪ੍ਰਸ਼ਨ ਪੱਤਰ ਦਿਖਾਉਣਾ ਬੜਾ ਜ਼ਰੂਰੀ ਆ। ਬਿਲਕੁਲ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਸਾਰੇ ਭਾਗ ਤੁਸੀਂ ਦੇਖ ਰਹੇ ਹੋ, ਐਵੇਂ ਜਿਵੇਂ ਸਵਾਲ ਜਿਹੜੇ ਆਉਣਗੇ ਤੁਹਾਨੂੰ ਪੇਪਰ ਦੇ ਵਿੱਚ ਜਿਹੜੇ ਤੁਸੀਂ ਵੇਖ ਰਹੇ ਹੋ। ਕੁੱਲ ਅੰਕ ਡੇਢ ਸੌ, ਸਮਾਂ ਤਿੰਨ ਘੰਟੇ। ਉਮੀਦਵਾਰਾਂ ਲਈ ਹਦਾਇਤਾਂ ਅੰਗਰੇਜ਼ੀ ਵਿੱਚ ਵੀ ਨੇ, ਪੰਜਾਬੀ ਵਿੱਚ ਵੀ ਨੇ। ਤਾਂ ਪੰਜਾਬੀ ਵਿੱਚ ਪੜ੍ਹਦੇ ਹਾਂ ਆਪਾਂ। ਨੰਬਰ ਇੱਕ ਕੀ ਹੈ ਜੀ? ਇਹ ਪ੍ਰਸ਼ਨ ਪੱਤਰ ਆ ਜਿਹੜਾ ਦੋ ਭਾਗਾਂ ਵਿੱਚ ਹੈਗਾ। ਅਤੇ ਨੰਬਰ ਦੋ ਕੀ ਹੈ? ਪਹਿਲਾ ਭਾਗ ਤਰਕ ਯੋਗਤਾ ਨਾਲ ਸੰਬੰਧਿਤ ਹੈ, ਜਿਸ ਵਿੱਚ ਤੀਹ ਪ੍ਰਸ਼ਨ ਨੇ। ਤੀਸਰਾ ਨੰਬਰ ਕਹਿ ਰਿਹਾ ਵੀ ਦੂਜੇ ਭਾਗ ਵਿੱਚ ਵਿਸ਼ਿਆਂ ਦੀ ਯੋਗਤਾ ਨਾਲ ਸੰਬੰਧਿਤ ਨਿਮਨ ਦਰਸਾਏ ਛੇ ਵਿਸ਼ਿਆਂ ਦੇ ਇੱਕ ਸੌ ਵੀਹ ਪ੍ਰਸ਼ਨ ਨੇ। ਗਣਿਤ ਦੇ ਤੀਹ ਨੇ ਜੀ, ਸਾਇੰਸ ਦੇ ਤੀਹ ਨੇ, ਸਮਾਜਿਕ ਵਿਗਿਆਨ ਦੇ ਤੀਹ ਨੇ, ਪੰਜਾਬੀ ਦੇ ਦਸ ਹੈ, ਅੰਗਰੇਜ਼ੀ ਦੇ ਦਸ ਅਤੇ ਹਿੰਦੀ ਦੇ ਦਸ ਆ। ਇਸ ਤਰ੍ਹਾਂ ਦੇ ਨਾਲ ਜਿਹੜੇ ਸਵਾਲ ਬਣਦੇ ਆ ਇਹ ਇੱਕ ਸੌ ਵੀਹ ਸਵਾਲ ਇਹ ਹੋ ਗਏ ਅਤੇ ਤੀਹ ਸਵਾਲ ਬਣ ਗਏ ਜਿਹੜੇ ਆਪਣਾ ਰੀਜ਼ਨਿੰਗ ਵਾਲੇ ਬਣ ਗਏ ਜਿਹੜੇ ਸਵਾਲ ਜਿਹੜੇ। ਇਸ ਤਰ੍ਹਾਂ ਦੇ ਨਾਲ ਡੇਢ ਸੌ ਨੰਬਰ ਦਾ ਪੇਪਰ ਹੋਊਗਾ ਜੀ। ਚੌਥਾ ਨੰਬਰ ਕਹਿੰਦਾ ਵੀ ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ, ਸਾਰੇ ਪ੍ਰਸ਼ਨ ਕਰਨੇ ਜ਼ਰੂਰੀ ਨੇ। ਤੁਹਾਨੂੰ ਇਸ ਪ੍ਰਸ਼ਨ ਪੁਸਤਕਾ ਲਈ ਇੱਕ ਉੱਤਰ ਸੀਟ ਓ ਐਮ ਆਰ ਦਿੱਤੀ ਜਾਵੇਗੀ। ਉੱਤਰ ਸੀਟ ਓ ਐਮ ਆਰ ਵਿੱਚ ਪ੍ਰਸ਼ਨ ਦੇ ਸਹੀ ਉੱਤਰ ਦੇ ਗੋਲੇ ਨੂੰ ਕਾਲੇ, ਨੀਲੇ ਬਾਲ ਪੈਨ ਨਾਲ ਭਰ ਕੇ ਦਰਸਾਉਣਾ। ਤੁਸੀਂ ਕਾਲਾ ਪੈਨ ਵੀ ਵਰਤ ਸਕਦੇ ਹੋ, ਨੀਲਾ ਪੈਨ ਵੀ ਵਰਤ ਸਕਦੇ ਹੋ। ਕੱਚਾ ਕੰਮ ਦਿੱਤੀ ਗਈ ਖਾਲੀ ਥਾਂ 'ਤੇ ਕੀਤਾ ਜਾ ਸਕਦਾ ਹੈਗਾ। ਇਸ ਪ੍ਰੀਖਿਆ ਵਿੱਚ ਰਿਣਾਤਮਕ ਨੈਗੇਟਿਵ ਮਾਰਕ ਅੰਕ ਨਹੀਂ ਹੈ। ਉੱਤਰ ਸੀਟ ਓ ਐਮ ਆਰ ਉੱਪਰ ਵਾਈਟ ਫਲੂਇਡ ਦੀ ਵਰਤੋਂ ਨਾ ਕੀਤੀ ਜਾਵੇ। ਕੋਈ ਵੀ ਕਿਸੇ ਤਰ੍ਹਾਂ ਦੀ ਫਲੂਇਡ ਦੀ ਵਰਤੋਂ ਨਹੀਂ ਕਰਨੀ ਅਤੇ ਕੋਈ ਵੀ ਜਿਹੜਾ ਪ੍ਰੀਖਿਆ ਦੇ ਵਿੱਚ ਨੈਗੇਟਿਵ ਮਾਰਕ ਨਹੀਂ ਹੈ। ਸਾਰੇ ਸਵਾਲ ਤੁਸੀਂ ਕਰਕੇ ਆਉਣੇ ਨੇਗੇ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ। ਸੋ ਵਿਦਿਆਰਥੀਆਂ ਦੀ ਮੰਗ ਦੇ ਉੱਪਰ ਜਿਹੜਾ ਪਿਛਲੇ ਸਾਲ ਸਕੂਲ ਆਫ ਐਮੀਨੈਂਸ ਦੇ ਵਿੱਚ ਪੇਪਰ ਆਇਆ ਸੀ, ਉਹ ਦਿਖਾਇਆ ਜਾ ਰਿਹਾ, ਤਾਂ ਕਿ ਇਸ ਨੂੰ ਵਿਦਿਆਰਥੀ ਦੇਖ ਕੇ ਉਹਨਾਂ ਦੇ ਦਿਮਾਗ ਵਿੱਚ ਇਸ ਤਰ੍ਹਾਂ ਦੀ ਜਿਹੜੀ ਤਸਵੀਰ ਬਣ ਜਾਵੇ ਵੀ ਪੇਪਰ ਨੂੰ ਹੱਲ ਕਿਵੇਂ ਕਰਨਾ। ਅੱਜ ਆਪਾਂ ਇਸ ਦੇ ਭਾਗ ਵਿੱਚ ਜਿਹੜਾ ਵੈਸੇ ਤਾਂ ਪੇਪਰ ਦੇ ਬਣਦੇ ਆ ਗਣਿਤ, ਸਾਇੰਸ, ਸਮਾਜਿਕ, ਪੰਜਾਬੀ, ਅੰਗਰੇਜ਼ੀ, ਹਿੰਦੀ। ਦੇਖੋ ਇਹ ਭਾਗ ਬਣ ਗਏ ਤਕਰੀਬਨ ਚ ਪੰਜ ਅਤੇ ਇੱਕ ਛੇ ਅਤੇ ਇੱਕ ਰੀਜਨਿੰਗ ਵਾਲਾ ਵੱਖਰਾ ਬਣ ਗਿਆ, ਸੱਤ ਭਾਗ ਬਣਦੇ ਆ ਪੇਪਰ ਦੇ ਆਪਾਂ ਲਾ ਕੇ ਚੱਲੀਏ। ਇਹਦੇ ਵਿੱਚ ਆਪਾਂ ਅੱਜ ਸਿਰਫ ਪੰਜਾਬੀ ਦੇ ਸਵਾਲਾਂ ਦੀ ਗੱਲ ਕਰਾਂਗੇ। ਜਿਹੜੀ ਪੰਜਾਬੀ ਆਏਗੀ ਦਸ ਨੰਬਰ ਦੀ, ਉਸ ਦੇ ਸੰਬੰਧ ਦੇ ਵਿੱਚ ਆਪਾਂ ਗੱਲ ਕਰਨੀ ਆ। ਉਸ ਤਰਕ ਦੇ ਆਧਾਰ 'ਤੇ ਤੁਸੀਂ ਜਿਹੜੀ ਪਰਖਣਾ ਗਾ, ਉਹ ਪੈਰਾ ਆਉਂਦਾ ਹੁੰਦਾ ਪੰਜਾਬੀ ਦੇ ਵਿੱਚ ਮੂਲ ਤੌਰ 'ਤੇ ਉੱਪਰ।
ਜਿਹੜਾ ਜਿਸ ਤਰ੍ਹਾਂ ਤੁਸੀਂ ਆ ਸਕਰੀਨ ਦੇ ਉੱਪਰ ਦੇਖ ਰਹੇ ਹੋ ਪੈਰਾ, ਦਸ ਸਵਾਲ ਨੇਗੇ। ਪਹਿਲਾਂ ਕੀ ਕਰਨਾ, ਤੁਸੀਂ ਦਿੱਤੇ ਹੋਏ ਪੈਰੇ ਨੂੰ ਚੰਗੀ ਤਰ੍ਹਾਂ ਦੇ ਨਾਲ ਪੜ੍ਹਨਾ ਗਾ ਸੂਝ-ਬੂਝ ਦੀ ਦ੍ਰਿਸ਼ਟੀ ਦੇ ਜ਼ਰੀਏ। ਜਿਵੇਂ ਇਸ ਪੈਰੇ ਦੇ ਵਿੱਚ ਜਿਹੜਾ ਦਿੱਤੀ ਹੋਈ ਗੱਲ, ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਤੀਹ ਪ੍ਰਸ਼ਨ ਦੇ ਜਿਹੜੇ ਏ ਏ ਸੈੱਟ ਸੀਗਾ, ਇਹਦੇ ਵਿੱਚ ਆਏ ਹੋਏ ਨੇ। ਪੈਰਾ ਪੜ੍ਹਦੇ ਹਾਂ ਆਪਾਂ ਬਹੁਤ ਧਿਆਨ ਦੇ ਨਾਲ। ਸੱਭਿਆਚਾਰ ਦੀ ਜਿਉਂਦੀ ਜਾਗਦੀ ਤਸਵੀਰ ਮੇਲਿਆਂ ਵਿੱਚ ਦੇਖਣ ਨੂੰ ਮਿਲਦੀ ਆ। ਮੇਲਿਆਂ ਵਿੱਚ ਜ਼ਿੰਦਗੀ ਖੁੱਲ੍ਹ ਕੇ ਸਾਹ ਲੈਂਦੀ ਏ ਅਤੇ ਲੋਕ ਪ੍ਰਤਿਭਾ ਨਿੱਖਰਦੀ ਆ। ਖੁੱਲ੍ਹੇ ਡੁੱਲ੍ਹੇ ਸੁਭਾਅ ਦੇ ਮਾਲਕ ਪੰਜਾਬੀ ਮੁੱਢ ਤੋਂ ਹੀ ਮੇਲਿਆਂ ਮੁਸਾਹਿਬਿਆਂ ਦੇ ਸ਼ੌਕੀਨ ਰਹੇ ਨੇ। ਜਰਗ, ਛਪਾਰ ਅਤੇ ਜਗਰਾਵਾਂ ਦੀ ਰੌਸ਼ਨੀ ਵਰਗੇ ਵੱਡੇ ਮੇਲੇ ਪੰਜਾਬੀਆਂ ਲਈ ਹਮੇਸ਼ਾ ਖਿੱਚ ਦਾ ਕੇਂਦਰ ਰਹੇ ਹਨ। ਅਜੋਕੇ ਸਮੇਂ ਵਿੱਚ ਪੁਸਤਕ ਮੇਲੇ ਵੀ ਥਾਂ-ਥਾਂ ਲੱਗਣ ਲੱਗੇ ਨੇ। ਇਹ ਮੇਲੇ ਪੰਜਾਬ ਦੇ ਘੁੱਗ ਵਸਦੇ ਇਲਾਕਿਆਂ ਵਿੱਚ ਲੱਗਦੇ ਨੇ। ਅੱਜ ਕੱਲ੍ਹ ਆਵਾਜਾਈ ਦੇ ਸਾਧਨਾਂ ਵਿੱਚ ਅਥਾਹ ਵਾਧਾ ਹੋਣ ਕਰਕੇ ਅਤੇ ਪਿੰਡ-ਪਿੰਡ, ਗਲੀ-ਗਲੀ ਹੱਟੀਆਂ ਦੀ ਪਹੁੰਚ ਕਾਰਨ ਲੋਕਾਂ ਦੀ ਖਰੀਦੋ ਫਰੋਖਤ ਦੇ ਢੰਗਾਂ ਵਿੱਚ ਤਬਦੀਲੀ ਆਈ ਹੈ। ਮੇਲਿਆਂ ਵਿੱਚ ਲੱਗਦੀ ਬਲਦਾਂ ਦੀ ਭਾਰੀ ਮੰਡੀ ਕਈ ਸਾਲਾਂ ਤੋਂ ਗਾਇਬ ਹੈ। ਰੰਗ ਬਰੰਗੇ ਪਰਾਂਦਿਆਂ ਅਤੇ ਰਿਬਨਾਂ ਨਾਲ ਸ਼ਿੰਗਾਰੇ ਊਠਾਂ ਦੀ ਮੰਡੀ ਵੀ ਹੁਣ ਰਵਾਇਤ ਮਾਤਰ ਹੀ ਰਹਿ ਗਈ ਹੈ। ਮੇਲੇ ਦੇ ਦਿਨਾਂ ਵਿੱਚ ਇੰਨੀ ਭੀੜ ਹੁੰਦੀ ਹੈ ਕਿ ਮੋਟਰ ਗੱਡੀਆਂ ਦਾ ਸੜਕ ਤੋਂ ਗੁਜ਼ਰਨਾ ਮੁਹਾਲ ਹੋ ਜਾਂਦਾ ਹੈ। ਮੁਨਿਆਰੀ ਅਤੇ ਹੋਰ ਨਿੱਕ ਸੁੱਕ ਦੀਆਂ ਦੁਕਾਨਾਂ 'ਤੇ ਔਰਤਾਂ ਅਤੇ ਮੁਟਿਆਰਾਂ ਦੀ ਭੀੜ ਹੁੰਦੀ ਹੈ। ਜੇਕਰ ਡੇਢ ਕੁ ਦਹਾਕਾ ਪਹਿਲਾਂ ਇਸ ਇਲਾਕੇ ਦੀ ਸਵੈ ਸੇਵੀ ਜਥੇਬੰਦੀ ਮੇਲਾ ਭਲਾਈ ਕਮੇਟੀ ਮੇਲੇ ਵਿੱਚ ਤਿੰਨ ਰੋਜ਼ਾ ਖੇਡ ਅਤੇ ਸੱਭਿਆਚਾਰਕ ਮੇਲਾ ਸ਼ੁਰੂ ਨਾ ਕਰਦੀ ਤਾਂ ਛਪਾਰ ਦੇ ਮੇਲੇ ਨੇ ਮਹਿਜ਼ ਜੂਏ ਅਤੇ ਲੱਚਰਤਾ ਦਾ ਮੇਲਾ ਬਣ ਕੇ ਰਹਿ ਜਾਣਾ ਸੀ। ਜਿੱਥੇ ਇਹ ਮੇਲਾ ਆਪਸੀ ਰਿਸ਼ਤਿਆਂ ਵਿੱਚ ਨਿੱਘ ਵਧਾਉਂਦਾ, ਉੱਥੇ ਇਹ ਮੇਲਾ ਇਲਾਕੇ ਦੇ ਸੱਭਿਆਚਾਰ ਦੀ ਜਿਉਂਦੀ ਜਾਗਦੀ ਤਸਵੀਰ ਹੈ। ਗੱਭਰੂ, ਮੁਟਿਆਰਾਂ, ਬੱਚੇ ਅਤੇ ਬਜ਼ੁਰਗ ਇਹਨਾਂ ਮੇਲਿਆਂ ਵਿੱਚ ਹੁੰਮ ਹੁਮਾ ਕੇ ਪਹੁੰਚਦੇ ਹਨ। ਸੋ ਦੇਖੋ, ਆਪਾਂ ਸਾਰਾ ਪਹਿਲਾਂ ਬੜੀ ਸਹਿਜਤਾ ਦੇ ਨਾਲ ਪੜ੍ਹਿਆ ਗਾ। ਹੁਣ ਇਹਦੇ ਪ੍ਰਸ਼ਨਾਂ ਨੂੰ ਪੜ੍ਹਦੇ ਆਪਾਂ, ਜਿਹੜਾ ਦੇਖਦੇ ਹਾਂ ਵੀ ਜਿਹੜਾ ਪੈਰਾ ਕਾਹਦੇ ਆਧਾਰ 'ਤੇ, ਮੇਲਿਆਂ ਦੇ ਆਧਾਰ 'ਤੇ, ਸੱਭਿਆਚਾਰ ਦੇ ਆਧਾਰ 'ਤੇ ਹੈਗਾ, ਸਾਰਾ ਦੱਸਿਆ ਹੋਇਆ। ਇੱਕ ਸੌ ਇੱਕੀ ਸਵਾਲ ਕੀ ਕਹਿ ਰਿਹਾ ਜੀ? ਅਜੋਕੇ ਸਮੇਂ ਵਿੱਚ ਕਿਹੜੇ ਮੇਲੇ ਲੱਗਣੇ ਸ਼ੁਰੂ ਹੋਏ ਨੇ? ਜਰਗ ਦਾ ਮੇਲਾ, ਜਗਰਾਵਾਂ ਦੀ ਰੌਸ਼ਨੀ, ਪੁਸਤਕ ਮੇਲਾ, ਛਪਾਰ ਦਾ ਮੇਲਾ। ਤਾਂ ਇਹਨੂੰ ਵੇਖੋ ਫਿਰ ਪੈਰੇ ਵਿੱਚ ਆਪਾਂ, ਤਾਂ ਅਜੋਕੇ ਸਮੇਂ ਵਿੱਚ ਕਿਹੜੇ ਮੇਲੇ ਲੱਗਣੇ ਸ਼ੁਰੂ ਹੋਏ ਆ? ਜਦੋਂ ਆਪਾਂ ਧਿਆਨ ਨਾਲ ਪੜ੍ਹਦੇ ਹਾਂ ਵੀ ਅਜੋਕੇ ਸਮੇਂ ਵਿੱਚ ਜਿਹੜੇ ਜਿਹੜੇ ਪਹਿਲਾਂ ਵਾਲੇ ਮੇਲੇ ਨੇਗੇ, ਉਹ ਤਾਂ ਦੇਖੋ ਲੱਗਦੇ ਆਏ ਨੇਗੇ ਬਕਾਇਦਾ ਤੌਰ 'ਤੇ, ਅਤੇ ਅੱਜ ਦੇ ਜਿਹੜੇ ਮੇਲੇ ਨੇ, ਇਹਦੇ ਵਿੱਚ ਆਪਾਂ ਵੇਖਦੇ ਹਾਂ ਵੀ ਜਿਹੜੇ ਪੁਸਤਕ ਮੇਲੇ ਨੇ ਉਹ ਲੱਗਣੇ ਸ਼ੁਰੂ ਹੋਏ ਨੇਗੇ ਇਸ ਚੀਜ਼ ਨੂੰ। ਇਸ ਕਰਕੇ ਇਸ ਦਾ ਜਿਹੜਾ ਠੀਕ ਉੱਤਰ ਬਣਦਾ ਤਿੰਨ ਨੰਬਰ ਬਣ ਜੂਗਾ ਜੀ, ਪੁਸਤਕ ਮੇਲਾ। ਇਹਨੂੰ ਆਪਾਂ ਜਿਹੜਾ ਦੇਖੋ ਜੀ ਤੀਜੀ ਲਾਈਨ ਦੇ ਵਿੱਚ ਆਇਆ ਨਾ, ਅਜੋਕੇ ਸਮੇਂ ਵਿੱਚ ਪੁਸਤਕ ਮੇਲੇ ਵੀ ਥਾਂ ਥਾਂ ਲੱਗਣ ਲੱਗੇ ਨੇ। ਇੱਥੋਂ ਗੱਲ ਨਿਕਲੇ। ਉੱਧਰੋਂ ਤੁਸੀਂ ਪੈਰੇ ਦੇ ਉੱਪਰ ਨਜ਼ਰ ਰੱਖਣੀ, ਉੱਧਰੋਂ ਸਵਾਲ 'ਤੇ ਨਜ਼ਰ ਰੱਖਣੀ ਹੈ ਵੀ ਕਿੱਥੇ ਕਿਹੜੀ ਗੱਲ ਜਾ ਕੇ ਮਿਲਦੀ ਆ, ਉੱਥੇ ਹੀ ਉਹਦਾ ਉੱਤਰ ਬਣ ਜਾਣਾ ਗਾ।
ਇੱਕ ਸੌ ਬਾਈ ਦਾ ਦੋ ਜਿਹੜਾ ਸਵਾਲ ਹੈ, ਮੇਲਿਆਂ ਵਿੱਚੋਂ ਅੱਜ ਕੱਲ੍ਹ ਕਿਹੜੀ ਚੀਜ਼ ਗਾਇਬ ਹੈ? ਦੇਖੋ ਜੀ, ਕਿਹੜੀ ਚੀਜ਼ ਗਾਇਬ ਹੈ? ਪਹਿਰਿਆਂ ਦਾ ਪਹਿਰੇ ਦੇ ਮੁਤਾਬਕ ਹੀ ਗੱਲ ਕੀਤੀ ਗਈ ਆ। ਬਲਦਾਂ ਦੀ ਮੰਡੀ, ਹੱਟੀਆਂ, ਮਨਿਆਰੀ ਦਾ ਸਮਾਨ, ਊਠਾਂ ਦੀ ਮੰਡੀ। ਤੇ ਇਹਦੇ ਵਿੱਚ ਕਿਹੜੀ ਚੀਜ਼ ਜਿਹੜੀ ਅੱਜ ਕੱਲ੍ਹ ਗਾਇਬ ਹੋ ਚੁੱਕੀ ਹੈਗੀ? ਇਹਦੇ ਵਿੱਚ ਵੇਖਦੇ ਹਾਂ ਆਪਾਂ ਮੇਲਿਆਂ ਦੇ ਵਿੱਚ, ਤਾਂ ਇਹਦੇ ਵਿੱਚ ਜਿਹੜੀ ਹੈਗੀ ਜੀ ਬਲਦਾਂ ਦੀ ਮੰਡੀ ਜਿਹੜੀ ਅੱਜ ਕੱਲ੍ਹ ਉਹ ਗਾਇਬ ਆ। ਬਲਦਾਂ ਦੀ ਮੰਡੀ ਜਿਹੜੀ ਨਹੀਂ ਲੱਗਦੀ। ਦੇਖੋ, ਇਹਦੇ ਵਿੱਚ ਆਇਆਗਾ ਦੋ ਚਾਰ ਪੰਜਵੀਂ ਲਾਈਨ ਦੇ ਵਿੱਚ ਆਖਰੀ ਜਿਹੜੀ ਆਖਰੀ ਸ਼ਬਦ ਨੇ ਪੰਜਵੀਂ ਲਾਈਨ ਦੇ ਵਿੱਚ, ਮੇਲਿਆਂ ਵਿੱਚ ਲੱਗਦੀ ਬਲਦਾਂ ਦੀ ਭਾਰੀ ਮੰਡੀ ਕਈ ਸਾਲਾਂ ਤੋਂ ਗਾਇਬ ਆ, ਲੱਗ ਨਹੀਂ ਰਹੀ। ਦੇਖੋ, ਐਂ ਜਿਹੜਾ ਉਹਦਾ ਮਤਲਬ ਵੀ ਉੱਧਰੋਂ ਪਹਿਰੇ ਦੇ ਵਿੱਚ ਨਜ਼ਰ ਰੱਖਣੀ ਹੋਊਗੀ, ਉੱਧਰੋਂ ਤੁਸੀਂ ਸਵਾਲ 'ਤੇ ਨਜ਼ਰ ਰੱਖਣੀ ਹੋਏਗੀ, ਸਹਾਇਤਾ ਦੇ ਨਾਲ ਜਿਹੜਾ ਉੱਤਰ ਮਿਲ ਜੂਗਾ। ਤੀਸਰਾ ਇੱਕ ਸੌ ਤੇਈਵਾਂ ਸਵਾਲ ਕੀ ਕਹਿ ਰਿਹਾ ਅੱਗੇ? ਮੋਟਰ ਗੱਡੀਆਂ ਸ਼ਬਦ ਦੇ ਵਿੱਚ ਲੱਗਾ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਵਿਆਕਰਨ ਦਾ ਸਵਾਲ ਆ ਗਿਆ ਜੀ, ਵਿਆਕਰਨ ਦੀ ਸਮਝ ਹੋਣੀ ਚਾਹੀਦੀ ਆ। ਡੈਸ਼ ਕਿਹਨੂੰ ਕਹਿੰਦੇ ਆ, ਦਵਿੰਦੀ ਡੈਸ਼ ਕੀ ਹੁੰਦੀ ਆ, ਜੋੜਨੀ ਕੀ ਹੁੰਦੀ ਆ, ਬਿੰਦੀ ਕੌਮਾ ਕੀ ਹੁੰਦਾ, ਇਹ ਤੁਸੀਂ ਦਸਵੀਂ ਦੀ ਵਿਆਕਰਨ ਦੇ ਵਿੱਚ ਪੜ੍ਹਿਆ ਹੋਇਆ ਹੈਗਾ ਸਾਰਾ ਕੁਛ। ਸੋ ਇਸ ਤਰ੍ਹਾਂ ਦੇ ਸਵਾਲ ਵੀ ਆ ਜਾਂਦੇ ਹੁੰਦੇ ਆ ਵਿਆਕਰਨ ਆਧਾਰਿਤ। ਇੱਥੇ ਮੋਟਰ ਜੋੜਨੀ ਗੱਡੀਆਂ, ਤਾਂ ਕੀ ਬਣ ਗਿਆ? ਇਹ ਜੋੜਨੀ ਹੈਗੀ। ਮੋਟਰ ਗੱਡੀਆਂ ਦੇ ਵਿਚਾਲੇ ਕੀ ਪਈ ਹੋਈ ਹੈ? ਜੋੜਨੀ ਪਈ ਹੋਈ ਆ, ਇਸ ਕਰਕੇ ਇਹਦਾ ਜੋੜਨੀ ਉੱਤਰ ਬਣ ਗਿਆ। ਇੱਕ ਸੌ ਚੌਵੀ ਅਗਲਾ ਸਵਾਲ ਜੀ, ਮੇਲੇ ਵਿੱਚ ਕਿਹੜੀ ਬੁਰਾਈ ਨਿੰਦਣਯੋਗ ਹੁੰਦੀ ਆ? ਕਿਹੜੀ ਬੁਰਾਈ ਨਿੰਦਣਯੋਗ ਹੁੰਦੀ ਹੈ ਜੀ? ਭੀੜ। ਭੀੜ ਤਾਂ ਹੁੰਦੀ ਹੁੰਦੀ ਆ, ਮੇਲੇ ਦੇ ਤਿੰਨ ਕੰਮ ਪੱਕੇ, ਧੂੜ ਧੁੱਪ ਤੇ ਧੱਕੇ ਤਾਂ ਹੁੰਦੀ ਨੇ। ਭੀੜ, ਫਿਰ ਜੂਏਬਾਜੀ ਆ ਗਈ, ਫਿਰ ਮੋਟਰ ਗੱਡੀਆਂ, ਫਿਰ ਰੌਸ਼ਨੀ। ਦੇਖੋ, ਰੌਸ਼ਨੀ ਵੀ ਹੁੰਦੀ ਆ, ਮੋਟਰ ਗੱਡੀਆਂ ਵੀ ਹੁੰਦੀਆਂ, ਜੂਏਬਾਜੀ ਜਿਹੜੀ ਉਹ ਨਿੰਦਣਯੋਗ ਹੁੰਦੀ ਆ, ਬਾਕੀ ਤਾਂ ਮੇਲੇ ਨੂੰ ਸਾਰੇ ਚਾਰ ਚੰਨ ਲਾਉਂਦੇ ਹੀ ਲਾਉਂਦੇ ਨੇ। ਇੱਕ ਸੌ ਪੱਚੀਵਾਂ ਫੇਰ ਵਿਆਕਰਨ ਦਾ ਸਵਾਲ ਆ ਗਿਆ ਵਿਦਿਆਰਥੀਓ, ਗੱਭਰੂ ਸ਼ਬਦ ਦਾ ਲਿੰਗ ਬਦਲਣਾ ਬੜਾ ਸੌਖਾ, ਲਿੰਗ ਦਾ ਸਾਨੂੰ ਪਤਾ ਹੀ ਹੈਗਾ ਲਿੰਗ ਪੁਲਿੰਗ ਦਾ। ਗੱਭਰੂ ਦਾ ਤੀਵੀਂ ਆਊ, ਗੱਭਰੂ ਆਊ, ਕੁੜੀ ਆਊ, ਮੁਟਿਆਰ ਆਊ। ਸੋ ਗੱਭਰੂ ਦਾ ਜਿਹੜਾ ਲਿੰਗ ਬਦਲੂ ਬਣ ਜਾਂਦਾ ਗਾ, ਮੁਟਿਆਰ ਬਣ ਜਾਂਦਾ। ਇਸ ਕਰਕੇ ਇੱਕ ਸੌ ਪੱਚੀਵੇਂ ਦੀ ਚੌਥੀ ਆਪਸ਼ਨ ਜਿਹੜੀ ਠੀਕ ਜਾ ਰਹੀ ਆ, ਮੁਟਿਆਰ। ਇੱਕ ਸੌ ਛੱਬੀਵੇਂ ਸਵਾਲ 'ਤੇ ਧਿਆਨ ਕੇਂਦਰਿਤ ਕਰੀਏ ਆਪਾਂ। ਖੁੱਲ੍ਹੇ ਡੁੱਲੇ ਸ਼ਬਦ ਵਿੱਚ ਕਿਹੜੇ ਦੁੱਤ ਅੱਖਰ ਦੀ ਵਰਤੋਂ ਹੋਈ ਆ? ਖੱਖਾ, ਲੱਲਾ, ਹਾਹਾ, ਔਂਕੜ। ਫੇਰ ਵਿਆਕਰਨ ਦਾ ਸਵਾਲ ਆ, ਦੇਖੋ ਇਹ ਧਿਆਨ ਦੀ ਮੰਗ ਕਰਦਾ ਗਾ। ਦੁੱਤ ਅੱਖਰ ਉਹ ਕਿਹੜੇ ਹੁੰਦੇ ਆ? ਜਿਹੜੇ ਪੈਰਾਂ ਦੇ ਵਿੱਚ ਪਾਏ ਜਾਂਦੇ ਆ। ਹਾ ਹਾ, ਰਾ ਰਾ, ਬਾ ਵਾ, ਉਹਨਾਂ ਅੱਖਰਾਂ ਨੂੰ ਦੁੱਤ ਅੱਖਰ ਕਹਿੰਦੇ ਆ। ਫੇਰ ਦੁਹਰਾ ਦਿੰਦਾ, ਜਿਹੜੇ ਇੱਕ ਕਿਸੇ ਪੈਰ ਦੇ ਜਿਹੜੇ ਅੱਖਰ ਪਾਏ ਜਾਂਦੇ ਕਿਸੇ ਪੈਰ ਵਿੱਚ, ਕਿਸੇ ਪੈਰ ਦੇ ਹੇਠਾਂ, ਹਾ ਹਾ, ਰਾ ਰਾ, ਵਾ ਵਾ, ਉਹਨਾਂ ਨੂੰ ਦੁੱਤ ਅੱਖਰ ਬੋਲਦੇ ਆ ਜੀ, ਭਾਵ ਜੁੜਵੇਂ ਅੱਖਰ। ਇਹਦੇ ਵਿੱਚ ਹਾ ਹਾ ਕੀ ਹੈਗਾ? ਇਹ ਜਿਹੜਾ ਦੁੱਤ ਅੱਖਰ ਬਣ ਜਾਂਦਾ।
ਇਸ ਕਰਕੇ ਤੀਜੀ ਆਪਸ਼ਨ ਜਿਹੜੀ ਇੱਕ ਸੌ ਛੱਬੀਵੇਂ ਦੀ ਠੀਕ ਆ, ਹਾ ਹਾ। ਮੇਲੇ ਕਿਸ ਚੀਜ਼ ਦੀ ਜਿਉਂਦੀ ਜਾਗਦੀ ਤਸਵੀਰ ਹਨ ਜੀ? ਅਗਲਾ ਇੱਕ ਸੌ ਸਤਾਈਵਾਂ ਸਵਾਲ, ਸੱਭਿਆਚਾਰ ਦੀ, ਖਰੀਦੋ ਫਰੋਖਤ ਦੀ, ਸ਼ਿੰਗਾਰ ਦੀ, ਘੁੱਗ ਵਸਦੇ ਇਲਾਕਿਆਂ ਦੀ। ਤਾਂ ਮੇਲੇ ਜਿਹੜੇ ਸੱਭਿਆਚਾਰ ਨੂੰ ਦਰਸਾਉਂਦੇ ਹੁੰਦੇ ਆ ਜੀ। ਖਰੀਦੋ ਫਰੋਖਤ ਤਾਂ ਚੱਲਦੀ ਰਹਿੰਦੀ ਆ, ਸ਼ਿੰਗਾਰ ਵੀ, ਪਰ ਜਿਹੜੀ ਅਸਲੀ ਤਸਵੀਰ ਆ ਮੇਲਿਆਂ ਵਿੱਚ ਉਹ ਸੱਭਿਆਚਾਰ ਦੀ ਤਸਵੀਰ ਆ। ਸੱਭਿਆਚਾਰ ਤੋਂ ਭਾਵ ਤੁਸੀਂ ਜਾਣਦੇ ਹੋ ਸਾਡਾ ਖਾਣਾ ਪੀਣਾ, ਰਸਮ ਰਿਵਾਜ, ਭਾਵ ਜੀਵਨ ਨੂੰ ਜਿਉਣ ਦਾ ਢੰਗ ਆ ਇੱਕ ਸੱਭਿਆਚਾਰ, ਉਹ ਮੇਲਿਆਂ ਵਿੱਚੋਂ ਮਿਲਦਾ ਗਾ ਵੀ ਪੰਜਾਬੀ ਕਿਸ ਤਰ੍ਹਾਂ ਦੇ ਨਾਲ ਜਿਉਂਦੇ ਨੇ, ਕਿਸ ਤਰ੍ਹਾਂ ਦੇ ਨਾਲ ਖੁੱਲ੍ਹ ਕੇ ਸਾਹ ਲੈਂਦੇ ਨੇਗੇ। ਇਸ ਕਰਕੇ ਪਹਿਲਾ ਆਪਸ਼ਨ ਜਿਹੜੀ ਬਿਲਕੁਲ ਠੀਕ ਆ ਇੱਕ ਸੌ ਸਤਾਈਵੇਂ ਦੀ, ਸੱਭਿਆਚਾਰ ਸ਼ਬਦ ਬਣ ਜਾਏਗਾ। ਅੱਗੇ ਹੈਗਾ ਜੀ ਇੱਕ ਸੌ ਅਠਾਈਵੇਂ ਦਾ, ਮੇਲਾ ਭਲਾਈ ਕਮੇਟੀ ਸ਼ਬਦ ਵਿੱਚ ਕਿਸ ਵਿਸ਼ਰਾ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੋਈ ਆ? ਮੇਲਾ ਭਲਾਈ ਕਮੇਟੀ ਵਿੱਚ ਨੰਬਰ ਇੱਕ ਜੋੜਨੀ, ਨੰਬਰ ਦੋ ਇਕਹਿਰੇ ਪੁੱਠੇ ਕੌਮੇ, ਨੰਬਰ ਤਿੰਨ ਕੌਮੇ, ਨੰਬਰ ਚਾਰ ਬਿੰਦੀ ਕੌਮਾ। ਇਹ ਵੀ ਵਿਆਕਰਨ ਦਾ ਸਵਾਲ ਆ। ਦੇਖੋ ਤੁਸੀਂ, ਜੋੜਨੀ ਹੈਗੀ ਮੇਲਾ ਭਲਾਈ ਕਮੇਟੀ ਵਿੱਚ? ਕਿਤੇ ਨਹੀਂ ਹੈਗੀ। ਕੰਮ ਕਾਮੇ ਲੱਗੇ ਹੋਏ ਆ, ਬਿੰਦੀ ਕੌਮਾ ਹੈ, ਇਕਹਿਰੇ ਪੁੱਠੇ ਕੌਮੇ ਆ ਜੀ, ਇਕਹਿਰੇ ਪੁੱਠੇ ਕੌਮੇ ਆ ਇਹ ਮੇਲਾ ਭਲਾਈ ਕਮੇਟੀ ਦੇ ਵਿੱਚ। ਇਹ ਤੁਸੀਂ ਦੱਸ ਦਿਓਗੇ, ਬੜਾ ਸੌਖਾ ਜਿਹਾ ਸਵਾਲ ਹੈਗਾ। ਅੱਗੇ ਲੱਚਰਤਾ ਸ਼ਬਦ ਕਿਹੜਾ ਨਾਮ ਆ ਜੀ? ਦੇਖੋ, ਇਹ ਵੀ ਵਿਆਕਰਨ ਦਾ ਸਵਾਲ ਆ ਗਿਆ। ਆਮ ਨਾਮ, ਖਾਸ ਨਾਮ, ਭਾਵਵਾਚਕ ਨਾਮ, ਇਕੱਠਵਾਚਕ ਨਾਮ। ਤਾਂ ਲੱਚਰਤਾ ਸ਼ਬਦ ਕਿਹੜਾ ਆਇਆ ਇੱਥੇ? ਉਹ ਬਣ ਗਿਆ ਜੀ ਭਾਵਵਾਚਕ ਨਾਮ। ਮਹਿਸੂਸ ਕੀਤਾ ਜਾ ਸਕਦਾ ਉਹ ਚੀਜ਼ਾਂ ਜਿਹੜੀਆਂ ਮਹਿਸੂਸ ਕੀਤੀਆਂ ਜਾ ਸਕਣ, ਉਹ ਭਾਵਵਾਚਕ ਹੁੰਦਾ ਨਾ, ਉਹਨੂੰ ਭਾਵਵਾਚਕ ਕਹਿੰਦੇ ਆ। ਲੱਚਰਤਾ ਇਹਦੇ ਵਿੱਚ ਕੀ ਆ ਗਿਆ? ਭਾਵਵਾਚਕ ਆ ਗਿਆ। ਅੱਗੇ ਆਖਰੀ ਸਵਾਲ ਇੱਕ ਸੌ ਤੀਹਵਾਂ ਜੀ, ਰੰਗ ਬਰੰਗੇ ਪਰਾਂਦਿਆਂ ਨਾਲ ਖਾਲੀ ਥਾਂ ਨੂੰ ਸ਼ਿੰਗਾਰਿਆ ਜਾਂਦਾ ਹੈ। ਕਿਸ ਨੂੰ ਸ਼ਿੰਗਾਰਿਆ ਜਾਂਦਾ ਜੀ? ਊਠ, ਗੱਭਰੂ, ਬਲਦ, ਗੱਡੀਆਂ। ਤਾਂ ਜਿਹੜਾ ਰੰਗ ਬਰੰਗੇ ਪਰਾਂਦਿਆਂ ਨਾਲ ਸ਼ਿੰਗਾਰਿਆ ਜਾਂਦਾ ਹੈਗਾ, ਇਹ ਊਠ ਨੂੰ ਸ਼ਿੰਗਾਰਿਆ ਜਾਂਦਾ ਜੀ। ਇਹਦੀ ਆਪਾਂ ਜਿਹੜੀ ਦੇਖੀਏ ਜਿਹੜਾ ਇਹ ਇਸ ਨੂੰ ਜਿਹੜਾ ਤਕਰੀਬਨ ਤਾਂ ਜਿਹੜੀ ਇਹਦੀ ਆਪਸ਼ਨ ਬਣ ਜਾਂਦੀ ਆ, ਉਹ ਆਪਾਂ ਦੇਖਦੇ ਆਂਗੇ। ਇਹਦੇ ਵਿੱਚ ਊਠ ਵਾਲੀ ਆਪਸ਼ਨ ਬਣ ਗਈ, ਜਾਣੀ ਕਿ ਇੱਕ ਸੌ ਤੀਹ ਦਾ ਪਹਿਲਾ ਬਣ ਗਿਆ ਜੀ ਇਹਦੇ ਵਿੱਚ। ਸੋ ਇਸ ਤਰ੍ਹਾਂ ਦੇ ਨਾਲ ਵਿਦਿਆਰਥੀਓ, ਤੁਸੀਂ ਜਿਹੜਾ ਇਹ ਪੰਜਾਬੀ ਦੇ ਪੈਰੇ ਨੂੰ ਬਹੁਤ ਧਿਆਨ ਨਾਲ ਹੱਲ ਕਰਨਾ, ਕਾਹਲੀ ਨਹੀਂ ਕਰਨੀ। ਕਈ ਵਾਰੀ ਇਹ ਹੁੰਦਾ ਆਪਾਂ ਨੂੰ ਸੌਖੀ ਚੀਜ਼ ਆ ਨਾ, ਉਹ ਵੀ ਛੇਤੀ ਛੇਤੀ ਕਰ ਦਈਏ। ਇੱਥੇ ਇੰਟਰੈਂਸ ਟੈਸਟ ਹੁੰਦੇ ਆ, ਇੱਕ ਇੱਕ ਨੰਬਰ ਦਾ ਸਵਾਲ ਹੁੰਦਾ ਗਾ। ਇਹ ਬੜੇ ਸਹਿਜ ਦੇ ਨਾਲ ਤੁਸੀਂ ਇਹ ਦਸ ਚੋਂ ਦਸ ਨੰਬਰ ਹਰੇਕ ਬੱਚੇ ਦੇ ਆਉਣ, ਤਾਂ ਜਾ ਕੇ ਜਿਹੜਾ ਮੁਕਾਬਲਾ ਅੱਗੇ ਬਣੂਗਾ। ਫਿਰ ਜੇ ਇੱਥੋਂ ਸਵਾਲ ਗਲਤ ਹੋ ਗਏ, ਤੁਸੀਂ ਇੱਥੋਂ ਪਛੜ ਗਏ, ਤਾਂ ਫਿਰ ਮੁਕਾਬਲੇ ਨੇ ਜਿਹੜਾ ਹੈਗਾ ਪਛੜ ਜਾਣਾ ਗਾ। ਇਸ ਕਰਕੇ ਪੰਜਾਬੀ ਦੇ ਦਸ ਚੋਂ ਦਸ ਸਵਾਲ ਸਹੀ ਕਰਨੇ ਆ। ਅੱਗੇ ਤੁਸੀਂ ਜਿਹੜੀ ਸੀਟ ਦੇਖ ਰਹੇ ਹੋ, ਹੱਲ ਕੀਤੀ ਹੋਈ ਆ, ਨਿਸ਼ਾਨੀਆਂ ਲੱਗੀਆਂ ਹੋਈਆਂ ਉਹ 'ਤੇ ਸਾਰੀਆਂ, ਹੈ ਨਾ। ਆਪਾਂ ਪਹਿਲਾਂ ਵੀ ਹੱਲ ਕਰ ਲਈ ਸੀਗੀ, ਇਹਦੇ ਨਿਸ਼ਾਨੀਆਂ ਲਾਤੀਆਂ ਸੀ ਵਿਦਿਆਰਥੀਆਂ ਦੀ ਜਿਹੜੀ ਸੌਖ ਦੇ ਲਈ। ਜਿਹੜੀ ਜਿਵੇਂ ਇੱਕੀਵੇਂ ਦੇ ਵਿੱਚ ਪੁਸਤਕ ਮੇਲਾ।
ਉੱਤਰ ਬਣ ਗਿਆ, ਫਿਰ ਬਲਦਾਂ ਦੀ ਮੰਡੀ ਵਾਲਾ ਬਣ ਗਿਆ, ਫਿਰ ਜੋੜਨੀ ਵਾਲਾ ਬਣ ਗਿਆ, ਇੱਕ ਸੌ ਚੌਵੀ ਵਿੱਚ ਬਣ ਗਿਆ ਅੱਗੇ ਜੂਏਬਾਜੀ, ਫਿਰ ਮੁਟਿਆਰ, ਫਿਰ ਹਾਹਾ, ਫਿਰ ਸੱਭਿਆਚਾਰ, ਫਿਰ ਕਹਿਰੇ ਪੁੱਠੇ ਕੌਮੇ, ਭਾਵਵਾਚਕ ਤੇ ਊਠ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਤਿਆਰੀ ਕਰਨੀ ਆਪਦੀ ਪਰਪੱਕ, ਅਤੇ ਐਂ ਸਵਾਲ ਬਣਦੇ ਹੁੰਦੇ ਆ ਅਤੇ ਐਂ ਤਿਆਰੀਆਂ ਹੁੰਦੀਆਂ ਹੁੰਦੀਆਂ ਨੇ, ਪੇਪਰ ਨੂੰ ਪਰਖੀ ਦਾ ਹੁੰਦਾ ਗਾ। ਸੋ ਚੈਨਲ ਦੇ ਨਾਲ ਤੁਸੀਂ ਲਗਾਤਾਰ ਜੁੜੇ ਰਹੋ। ਹੋਰ ਵੀ ਜਿਹੜੀ ਆਪਾਂ ਦੂਜੇ ਵਿਸ਼ਿਆਂ ਨੂੰ ਲੈ ਕੇ ਜਿਹੜਾ ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ। ਇਹ ਆਪਾਂ ਪੰਜਾਬੀ ਦਾ ਪੇਪਰ ਹੱਲ ਕੀਤਾ ਗਾ, ਅੱਗੇ ਆਪਾਂ ਜਿਹੜਾ ਹੈਗਾ ਸਮਾਜਿਕ ਦਾ ਹੱਲ ਕਰਾਂਗੇ। ਸਾਰੇ ਆਪਾਂ ਪੜਾਅਦਾਰ ਇਸ ਤਰ੍ਹਾਂ ਹੱਲ ਕਰਾਂਗੇ ਤਾਂ ਕਿ ਤੁਹਾਡੀ ਸਮਝ ਬਣੇ। ਉਸੇ ਤਰ੍ਹਾਂ ਦੇ ਨਾਲ ਤੁਸੀਂ ਹੈ ਤਾਂ ਦਸਵੀਂ ਦੀਆਂ ਕਿਤਾਬਾਂ ਹੀ ਨੇ, ਉਹਨਾਂ ਨੂੰ ਧਿਆਨ ਨਾਲ ਐਂ ਪੜ੍ਹੋਗੇ ਤਾਂ ਕਿ ਤੁਸੀਂ ਉੱਤਰ ਉਹਨਾਂ ਦਾ ਪੂਰੀ ਧਿਆਨ ਦੇ ਨਾਲ ਦੇ ਸਕੋ। ਜੇ ਜੇਕਰ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤਾਂ ਕਿ ਜਿਹੜੀ ਜਾਣਕਾਰੀ ਆ ਉਹ ਅਗਲੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਈਏ। ਜਿਹੜੇ ਨਵੇਂ ਆਏ ਨੇ ਉਹ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਅਤੇ ਕਿਵੇਂ ਲੱਗਿਆ ਜਿਹੜਾ ਅੱਜ ਦਾ ਸੈਸ਼ਨ, ਇਹ ਇਹ ਆਪਣਾ ਪੇਪਰ ਨੂੰ ਹੱਲ ਕਰਨ ਵਾਲਾ ਤਰੀਕਾ, ਇਹ ਵੀ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ। ਸੋ ਸ਼ੁਕਰੀਆ ਵਿਦਿਆਰਥੀਓ, ਤਿਆਰੀ ਕਰਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਇਸੇ ਤਰ੍ਹਾਂ ਦੇ ਨਾਲ ਤੁਹਾਨੂੰ ਜਿਹੜਾ ਇਹਨਾਂ ਮੈਰੀਟੋਰੀਅਸ ਅਤੇ ਐਮੀਨੈਂਸ ਸਕੂਲਾਂ ਵਿੱਚ ਦਾਖਲਾ ਜ਼ਰੂਰ ਮਿਲੇਗਾ ਅਤੇ ਤੁਹਾਡੀ ਤਕਦੀਰ ਬਦਲੇਗੀ। ਮਿਹਨਤ ਕਰੋਗੇ, ਉੱਚੀਆਂ ਉਡਾਣਾਂ ਭਰੋਗੇ। ਸ਼ੁਕਰੀਆ, ਮਿਹਰਬਾਨੀ।